ਬੜਾ ਰੌਲਾ ਪਾਇਆ Wada Depot ਨੇ, ਆਹ ਲੈ ਜਾਓ, ਆਹ ਲੈ ਜਾਓ, ਆਹ ਲੈ ਜਾਓ, ਸਾਰੇ ਪਾਸੇ ਸੋਸ਼ਲ ਮੀਡੀਆ ਤੇ ਛਾਏ ਪਏ ਆ। ਅੱਜ ਚੈੱਕ ਕਰਨਾ ਦਿੰਦੇ ਦੁੰਦੇ ਵੀ ਹੈ।
ਭਾਜੀ ਰੌਲਾ ਉਹੀ ਪਤਾ ਜਿੱਤੇ ਕੁਛ ਹੁੰਦਾ ਹੈਗਾ, ਠੀਕ ਆ। ਆਪਾਂ ਤੁਹਾਨੂੰ ਦੇ ਗੱਲ ਸੂਟ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ, ਜਿਹੜਾ ਬਾਹਰ ਹੁਣ ਮਿਲਦਾ ਪੰਜ ਸੌ ਦਾ ਇੱਕ, ਆਪਾਂ ਨੇ ਪੰਜ ਸੌ ਦੇ ਦੋ, ਇੱਕ ਪਾਓ ਦੂਜਾ ਧੋ।
ਮਤਲਬ ਢਾਈ ਸੌ ਰੁਪਏ ਸੂਟ
ਢਾਈ ਸੌ ਢਾਈ ਸੌ ਦੇਖੋ ਕਿੰਨੇ ਕਲਰ ਆ ਚੁੱਕੇ ਹੈਗੇ ਆ।
ਬਾਈ, ਆ ਆ ਸਾਰੇ ਢਾਈ ਢਾਈ ਸੌ ਸੂਟ,
ਜਿਹੜਾ ਮਰਜ਼ੀ ਲੈ ਢਾਈ ਸੌ ਰੁਪਏ, ਢਾਈ ਸੌ ਰੁਪਏ ਲਾਤੀ ਵੱਡੀ ਆਫਰ, ਦੁਪੱਟਾ ਨਾਲ ਪੂਰਾ ਸੂਟ ਦੇਣਾ ਕੰਪਲੀਟ।
ਦੁਪੱਟੇ ਵੀ ਨਾਲ, ਇਹ ਵੀ ਛੇ ਸੱਤ ਸੌ ਦੇਈ ਜਾਂਦੇ ਹੋ,
ਉਹ ਭਾਜੀ ਆਪਾਂ ਜਿਹੜੇ ਸੱਤ ਸੌ ਦੋ ਸੂਟ ਇਹ ਦੇਖੋ ਕਿੰਨੇ ਕਿੰਨੇ ਵਧੀਆ ਪ੍ਰਿੰਟ ਆ ਚੁੱਕੇ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ, ਡਿਜ਼ਾਈਨ ਕਿੰਨੀ ਕਿੰਨੀ ਸੁਪਰ ਆ ਚੁੱਕੀ ਹੈਗੀ ਆ।
ਮਤਲਬ ਸਾਢੇ ਤਿੰਨ ਸੌ ਸੂਟ
ਸਾਢੇ ਤਿੰਨ ਸੌ ਬਕਾਇਦਾ ਲੇਖੇ ਲਾਇਆ ਹੋਇਆ ਦੇਖੋ, ਸਾਢੇ ਤਿੰਨ ਸੌ ਸਾਢੇ ਤਿੰਨ ਸੌ ਸਾਢੇ ਤਿੰਨ ਸੌ, ਜਿਹੜਾ ਮਰਜ਼ੀ ਲੈ ਜਾਓ ਕਲਰ, ਜਿਹੜਾ ਮਰਜ਼ੀ ਲੈ ਜਾਓ ਪ੍ਰਿੰਟ।
ਬਾਈ, ਆ ਵੀ ਸਾਢੇ ਤਿੰਨ ਸੌ ਦਾ। ਓਏ ਆਹ ਕੀ ਕਰੀ ਜਾਂਦੇ ਯਾਰ, ਆਹ ਤਾਂ ਬੜਾ ਸੋਹਣਾ ਡਿਜ਼ਾਈਨ ਬਣਿਆ ਆ, ਦੇਖੋ ਹਜ਼ਾਰ ਬਾਰਾਂ ਸੌ ਤੋਂ ਘੱਟ ਕੋਈ ਦਿੰਦਾ ਨਹੀਂ। ਆਹ ਦਿਖਾਓ ਹੁਣ, ਆਹ ਬੜਾ ਸੋਹਣਾ ਗਲੀਚਾ ਰੱਖਿਆ ਆ, ਆਹ ਤਾਂ ਟੌਪ ਦੇ ਜਿਹੜੇ ਬੜੇ ਪਸੰਦ ਕਰਦੇ ਲੋਕ ਹੈਗਾ, ਹਜ਼ਾਰ ਬਾਰਾਂ ਸੌ ਦਾ,
ਉਹ ਭਾਜੀ ਬਾਹਰ ਮਿਲਦੇ ਆ, ਆਪਾਂ ਦੇ ਸਿਰਫ ਸੌ ਰੁਪਏ ਦਾ, ਸੌ ਰੁਪਏ ਦਾ ਗਲੀਚਾ, ਸੌ ਰੁਪਏ ਦਾ।
ਸੌ ਰੁਪਏ ਦਾ ਗਲੀਚਾ।
ਦੇਖੋ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ ਆ।
ਲੈ ਆਹ ਤਾਂ ਬਈ ਸੱਚੀ ਪੰਜ ਸੌ, ਅੱਠ ਸੌ, ਨੌ ਸੌ, ਹਜ਼ਾਰ ਜਿੰਨਾ ਮਰਜ਼ੀ ਰਹੇ, ਸੌ ਰੁਪਏ ਦੇ ਵਿੱਚ ਗਲੀਚਾ ਦੇਈ ਜਾਂਦੇ ਆ।
ਆਹ ਆਪਾਂ ਡਬਲ ਦਾ ਦੇਣਾ ਹੈਗਾ ਸਿਰਫ ਡੇਢ ਸੌ ਰੁਪਏ ਵਿੱਚ। ਆਹ ਦੇਖੋ ਤੁਹਾਡੇ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਸਾਡੀਆਂ ਭੈਣਾਂ ਵਾਸਤੇ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ, ਸਟਾਫ ਦੇਖੋ ਕਿੰਨਾ ਫਾਈਨ ਆ ਚੁੱਕਿਆ ਹੈਗਾ ਆ।
ਤਾਂ ਇਹ 'ਚ ਕਿਹੜੀ ਵੱਡੀ ਗੱਲ ਆ, ਪੰਜ ਸੌ ਦਾ ਹੀ ਆ ਇਹ, ਜਿੱਥੋਂ ਮਰਜ਼ੀ ਲੈ ਲਓ, ਕੋਈ ਨਵੀਂ ਗੱਲ ਕਰਨ ਲੱਗੇ ਹੈ।
ਉਹ ਭਾਜੀ ਜਿਹੜਾ ਮਰਜ਼ੀ ਲੈ ਜਾਓ ਦੋ ਸੌ ਰੁਪਏ ਵਿੱਚ ਇਹ ਦੋ ਸੌ, ਜਿਹੜਾ ਮਰਜ਼ੀ ਚੱਕ ਲੈ।
ਦੋ ਸੌ ਰੁਪਏ ਦਾ ਸੂਟ
ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਕਲਰ ਕਿੰਨੇ ਕਿੰਨੇ ਟੋਰੀ ਆ ਚੁੱਕੇ, ਸਿਰਫ ਦੋ ਸੌ ਦੋ ਸੌ ਦੋ ਸੌ। ਜਲਦੀ ਆਓ ਤੇ ਆਪਣੀ ਪਸੰਦ ਦੇ ਕਰ ਲੈ ਜਾਓ।
ਬਾਈ, ਇਹ ਕੱਪੜਾ ਚੈੱਕ ਕਰ ਲੈ, ਮੈਨੂੰ ਪਤਾ ਤੈਨੂੰ ਭੁਲੇਖਾ ਭੁਲੂਖਾ ਲੱਗਾ ਜਾਂ ਤੈਨੂੰ ਗਰਮੀ ਲੱਗੀ ਆ, ਤੂੰ ਐਵੇਂ ਹੀ ਗੱਲਾਂ ਕਰੀ ਜਾਂਦਾ। ਦੋ ਸੌ ਦਾ ਤਾਂ
ਖਿੱਚੋ ਕੱਪੜਾ ਇਧਰੋਂ, ਖਿੱਚੋ ਖਿੱਚੋ ਕੱਪੜਾ, ਦੇਖੋ ਫੜਦਾ ਫੜਦਾ ਦੇਖੋ ਤਾਂ ਦੋ ਸੌ ਰੁਪਏ।
ਉਹ ਮੈਂ ਤਾਂ ਇਹ ਭਾਵੇਂ ਤੇਰੀ ਦੇਖੀ ਕਦੇ ਦੇਖੀ ਕਦੇ ਦੇਖੀ, ਲੈ ਕੱਪੜਾ ਨਹੀਂ ਵੜਿਆ, ਲੱਤ ਭਾਵੇਂ ਬੰਦੇ ਦੀ ਟੁੱਟ ਜਵੇ, ਇਹ ਗੱਲ ਦੀ ਗਾਰੰਟੀ ਆ। ਬੈੱਡ ਸ਼ੀਟ ਚਾਦਰਾਂ ਰੱਖੀਆਂ ਪੰਜ ਸੌ ਕਿ ਛੇ ਸੌ, ਅੱਛਾ ਸਰਾਣਾ ਕਵਰ ਵੀ ਨਾਲ ਦੇਈ ਜਾਂਦੇ ਹੋ।
ਬਿਲਕੁਲ ਬਿਲਕੁਲ ਕੰਪਲੀਟ ਆਪਾਂ ਬੈੱਡ ਸ਼ੀਟ ਦੇਣੀ ਹੈਗੀ ਆ।
ਇਹ ਡਬਲ ਆ ਕਿ ਸਿੰਗਲ ਆ?
ਇਹ ਭਾਜੀ ਹੈਗੀ ਸਿੰਗਲ ਦੀ, ਪਿੱਲੋ ਕਵਰ ਨਾਲ ਦੇਣੇ ਸਿਰਫ ਆਪਾਂ ਦੇਣੀ ਇੱਕ ਸੌ ਪੱਚੀ ਰੁਪਏ ਵਿੱਚ।
ਇੱਕ ਸੌ ਪੱਚੀ ਰੁਪਏ ਚ ਸਰਾਣਾ ਕਵਰ ਨਾਲ, ਦੋ ਸੌ ਉੱਨੀ ਦੀ ਡਬਲ ਬੈੱਡ ਦੀ ਚਾਦਰ।
ਬਿਲਕੁਲ ਬਿਲਕੁਲ ਇੱਕ ਸੌ ਪੱਚੀ ਰੁਪਏ ਚ ਪਿੱਲੋ ਕਵਰ ਆਪਾਂ ਨਾਲ ਦੇਣੇ ਹੈਗੇ। ਦੇਖੋ ਖੁੱਲੇ ਡੁੱਲੇ ਪਿੱਲੋ ਕਵਰ ਆ ਚੁੱਕੇ, ਦੋ ਪਿੱਲੋ ਕਵਰ ਆ ਸਿਰਫ ਆਪਾਂ ਦੇਣੇ ਹੈਗੇ ਦੋ ਸੌ ਤੇ ਉੱਨੀ ਰੁਪਏ ਵਿੱਚ।
ਮੈਂ ਝੋਲਾ ਸਮਝ ਗਿਆ ਤੁਹਾਡਾ, ਸਸਤੇ ਸਸਤੇ ਸੂਟ ਦੇ ਰਹੇ ਆ। ਆਹ ਜਿਹੜੇ ਮਹਿੰਗੇ ਸੂਟ ਆ ਇਹਨਾਂ 'ਚ ਲੁੱਟ ਕਰਨੀ ਆ। ਹੁਣ ਤੁਸੀਂ ਕਹਿਣਾ ਪੰਦਰਾਂ ਸੌ ਦਾ ਸੂਟ ਲੈ ਜਾਓ, ਦੇਖੋ ਬਾਜੂ ਫਰੰਟ ਘੇਰੇ ਸਾਰੇ ਹੈਵੀ, ਕਿੰਨਾ ਪੰਦਰਾਂ ਸੌ ਸੋਲਾਂ ਸੌ ਰੇਟ ਇਹਦਾ?
ਇਹ ਭਾਈ ਸਿਰਫ ਪੰਜ ਸੌ ਪੰਜਾਹ ਰੁਪਏ ਵਿੱਚ।
ਸਾਢੇ ਪੰਜ ਸੌ ਦਾ ਸੂਟ।
ਬਿਲਕੁਲ ਲੈਖੇ ਆਪਾਂ ਲਗਾਏ ਹੋਇਆ ਬਕਾਇਦਾ, ਦੇਖੋ ਪੰਜ ਸੌ ਪੰਜਾਹ, ਜਿੰਨੇ ਤੁਸੀਂ ਮਰਜ਼ੀ ਸੂਟ ਲੈ ਜਾਓ।
ਬਾਈ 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 ਸਿਹਤ ਠੀਕ ਆ, ਕਿਤੇ ਗਲਤ ਨਾ ਬੋਲ।
ਭਾਜੀ ਸਿਹਤ ਵੀ ਠੀਕ ਆ, ਅਸੀਂ ਸਭ ਕੁਝ ਠੀਕ ਆ।
ਕੋਈ ਬਾਰਾਂ ਸੌ ਨਹੀਂ, ਕੋਈ ਚੌਦਾਂ ਸੌ ਨਹੀਂ, ਕਹਿੰਦੇ ਸਾਢੇ ਚਾਰ ਸੌ ਦਾ ਸੂਟ ਲੈ ਜਾਓ।
ਸਾਢੇ ਚਾਰ ਸੌ ਬੇਸ਼ੁਮਾਰ, ਜਿਹੜਾ ਮਰਜ਼ੀ ਲੈ ਜਾਓ, ਚਾਹੇ ਲੈ ਫੁੱਲਾਂ ਵਾਲਾ, ਚਾਹੇ ਲੈ ਮਾਰੇ ਤੁਸੀਂ ਚੈੱਕ ਚ ਲੈ, ਪਲੇਨ ਲੈ, ਜਿਹੜਾ ਮਰਜ਼ੀ ਲੈ ਜਾਓ।
ਅੱਛਾ ਆ ਸਾਰੇ ਸਾਢੇ ਚਾਰ ਸੌ 'ਚ ਯਾਰ ਕਮਾਲ ਕਰੀ ਜਾਂਦੇ ਹੋ ਤੁਸੀਂ, ਸਾਢੇ ਚਾਰ ਸੌ 'ਚ ਡਿਜ਼ਾਈਨ ਇੱਕ ਦੋ ਨਹੀਂ, ਡਿਜ਼ਾਈਨ ਵੀ ਬੜੇ ਰੱਖੇ ਆ।
ਸੋ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਦੇਖੋ ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ, ਫੁੱਲਾਂ ਦੀ ਪੂਰੀ ਖੁਸ਼ਬੂ ਆਉਂਦੀ। ਰੇਟ ਸਿਰਫ ਚਾਰ ਸੌ ਪੰਜਾਹ ਰੁਪਏ,
ਪੂਰਾ ਸੂਟ ਸਾਢੇ ਤਿੰਨ ਸੌ ਰੁਪਏ ਦਾ।
ਸਾਢੇ ਤਿੰਨ ਸੌ ਪੂਰਾ ਸੂਟ ਜਿੰਨਾ ਤੁਸੀਂ ਮਰਜ਼ੀ ਕਟਵਾ ਸਕਦੇ ਥਾਣ ਚੋਂ। ਤੁਹਾਡਾ ਪੰਜ ਮੀਟਰ ਨਹੀਂ ਬਣਦਾ, ਛੇ ਮੀਟਰ, ਸੱਤ ਮੀਟਰ, ਅੱਠ ਮੀਟਰ, ਨੌ ਮੀਟਰ, ਦਸ ਮੀਟਰ, ਜਿੰਨਾ ਮਰਜ਼ੀ ਕਟਾ ਲਓ। ਰੇਟ ਸਿਰਫ ਪੈਣਾ ਹੈਗਾ ਸੱਤਰ ਰੁਪਏ ਮੀਟਰ,
ਅੱਛਾ ਭਾਵੇਂ ਇੱਕ ਮੀਟਰ ਲੈ ਜਾਵੇ, ਭਾਵੇਂ ਦੋ ਮੀਟਰ ਲੈ ਜਾਵੇ।
ਜਿੰਨਾ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜਿਹਨੇ ਸੂਟ ਬਣਾਉਣੇ ਆ, ਭਾਵੇਂ ਨਾਈਟ ਸੂਟ ਬਣਾਉਣੇ ਆ, ਭਾਵੇਂ ਤੁਸੀਂ ਆਪਣੇ ਟੌਪ ਟੂਬ ਜਿਹਾ ਬਣਾਉਣੇ ਆ, ਦੇਖੋ ਤਾਂ ਸੱਤਰ ਰੁਪਏ ਮੀਟਰ ਲੈ ਜਾਓ ਤੁਸੀਂ, ਬਹੁਤ ਸੋਹਣੀਆਂ ਚੀਜ਼ਾਂ ਦੇਈ ਜਾਂਦੇ ਆ
ਜੀ। ਜਿਹੜੇ ਸੇਲ ਲਾਉਂਦੇ ਆ ਨਾ, ਪਹਿਲਾਂ ਰੇਟ ਕਰ ਦਿੰਦੇ ਡਬਲ, ਬਾਅਦ ਚ ਕਹਿ ਦਿੰਦੇ ਇੰਨੇ ਪਰਸੈਂਟ ਲੈਸ, ਬਾਅਦ ਚ ਇੰਨੇ, ਉਹ ਸਾਡੇ ਤੋਂ ਫੇਰ ਵੀ ਡਬਲ ਹੁੰਦੇ ਰੇਟ।
ਜੀ।
ਜਿੰਨੇ ਸੇਲ ਲਾਉਣ ਤੋਂ ਬਾਅਦ ਵੀ ਵੱਡੇ ਡਿਪੂ ਤੋਂ ਰੇਟ ਡਬਲ ਹੀ ਹੋਊਗੇ ਉਹਨਾਂ ਦੇ।
ਅੱਛਾ, ਪੰਜ ਛੇ ਸੌ ਵਾਲੇ ਤਾਂ ਮੈਂ ਦੇਖ ਲਿਆ, ਉਦੋਂ ਉੱਪਰਲੀ ਰੇਂਜ ਨਾ ਦੋ ਹਜ਼ਾਰ ਦਾ ਲੈਣਾ, ਪੱਚੀ ਸੌ ਦਾ, ਪੰਜ ਹਜ਼ਾਰ ਦਾ, ਉਹਦੇ ਵਿੱਚ ਵੀ ਇੱਦਾਂ ਦੇ ਰੇਟ ਆ।
ਜੋ ਰੇਟ ਕਹੇ ਆ ਉਹੀ ਰੇਟ ਤੇ ਦੇਣੇ।
ਚਲੋ ਆਹ ਮੈਨੂੰ ਦੱਸੋ, ਕਸਟਮਰ ਨੇ ਪੈਸੇ ਸੂਟ ਲਏ ਆ, ਬੜਾ ਸੋਹਣਾ ਸੂਟ ਆ, ਦੇਖੋ ਗਰਮੀ ਵਾਲਾ ਸੂਟ ਆ, ਇਹਦਾ ਮੈਨੂੰ ਤੁਸੀਂ ਰੇਟ ਦੱਸੋ ਕੀ ਆ? ਬਾਜ਼ਾਰ ਦੇ ਵਿੱਚ ਸੋਲਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਦਾ ਜਿੱਥੋਂ ਮਰਜ਼ੀ ਲੈ ਲਈਦਾ। Wada Depot ਦਾ ਰੇਟ ਕੀ ਆ?
ਵੱਡੇ ਡਿਪੂ ਤੇ ਇਹ ਸੂਟ ਮਿਲਣਾ ਸਿਰਫ ਛੇ ਸੌ ਪਚਾਨਵੇਂ ਰੁਪਏ ਦਾ ਜੀ।
ਛੇ ਸੌ ਪਚਾਨਵੇਂ ਵਿੱਚ ਆਹ ਸੂਟ ਆਹ ਦੇਖੋ, ਬੜਾ ਸੋਹਣਾ ਡਿਜ਼ਾਈਨਰ ਪੀਸ ਆ, ਕੁੜੀਆਂ ਚਿੜੀਆਂ ਵਾਲਾ। ਸੋਲਾਂ ਸੌ ਪਚਾਨਵੇਂ, ਸਤਾਰਾਂ ਸੌ ਪਚਾਨਵੇਂ ਬਾਜ਼ਾਰ 'ਚ, ਮਤਲਬ ਇੱਕ ਇੱਕ ਹਜ਼ਾਰ ਰੁਪਏ ਦਾ ਫਰਕ ਇੱਕ ਇੱਕ ਸੂਟ ਪਿੱਛੇ ਪਾਈ ਜਾਂਦੇ ਆ। ਵਿਆਹਾਂ ਸ਼ਾਦੀਆਂ ਪਾਰਟੀਆਂ ਜਾਂਦੇ ਆ ਜਦੋਂ ਤੁਸੀਂ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਪੰਤਾਲੀ ਸੌ, ਚਾਰ ਹਜ਼ਾਰ ਐਦਾਂ ਬਲੈਕ ਸੂਟ ਮਿਲਦਾ, ਦੁਪੱਟਾ ਵੀ ਨਾਲ ਡਿਜ਼ਾਈਨਰ। ਇਹਦਾ ਰੇਟ ਦੱਸੋ ਕੀ ਆ
ਭਾਈ ਸੂਟ ਤਾਂ ਦਿਖਾਤਾ, ਰੇੜੀ ਉੱਪਰੇ ਲੱਗਾ ਇਹ ਦੇਖ ਲਓ ਕੀ ਆ।
ਤੁਸੀਂ, ਦੱਸੋ ਮੈਨੂੰ।
ਭਾਈ ਆਪਾਂ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ ਇਹ।
ਇੱਕ ਹਜ਼ਾਰ ਪੰਜਾਹ ਦਾ ਸੂਟ ਆ ਦੇਖੋ ਬਾਜ਼ਾਰ 'ਚ ਪੰਜ ਹਜ਼ਾਰ ਦਾ, ਇੱਥੇ ਇੱਕ ਹਜ਼ਾਰ ਪੰਜਾਹ ਦਾ।
ਬਿਲਕੁਲ ਬਿਲਕੁਲ ਭਾਜੀ, ਬਹੁਤ ਸੋਹਣਾ ਸੂਟ ਕਹਿ ਕੇ ਦੇਖੋ ਦੇਖੋ ਕਿੰਨਾ ਹੈਵੀ ਸੂਟ ਆ ਚੁੱਕਾ ਹੈ, ਦੇਖੋ ਕਿੰਨੇ ਕਿੰਨੇ ਵਧੀਆ ਵਰਕ ਕੀਤੇ, ਥ੍ਰੈਡ ਦੇ ਵਰਕ ਆ ਚੁੱਕੇ ਹੈਗੇ ਆ, ਠੀਕ ਹੈ। ਇਹ ਆਪਾਂ ਦੇਣਾ ਸਿਰਫ ਬਾਰਾਂ ਸੌ ਤੇ ਪੰਜਾਹ ਰੁਪਏ ਵਿੱਚ, ਨਾਲ ਸਲੀਵ ਵਰਕ ਆ ਚੁੱਕਾ।
ਆ ਵੀ ਮੈਂ ਰੇਟ ਪੜ੍ਹ ਲਿਆ ਆ, ਤੁਹਾਨੂੰ ਪਹਿਲਾਂ ਮੈਂ ਸੂਟ ਦਿਖਾ ਦਵਾਂ, ਤੁਸੀਂ ਚੈੱਕ ਕਰ ਲਓ ਕਿੰਨੇ ਦਾ ਹੋਊਗਾ। ਬਾਜ਼ਾਰ ਤੇ ਲਗਾਤਾਰ ਲਾਤਾ, ਦੁਪੱਟਾ ਵੀ ਨਾਲ ਬੜਾ ਸੋਹਣਾ, ਸੋਲਾਂ ਸੌ ਪਚਾਨਵੇਂ ਰੁਪਏ ਦਾ ਸੂਟ ਸਿਰਫ ਸੋਲਾਂ ਸੌ ਪਚਾਨਵੇਂ ਦੇ ਵਿੱਚ ਇਹ ਦੇਈ ਜਾਂਦੇ ਹੈਗੇ ਆ। ਇਦਾਂ ਦੇ ਹੋਰ ਬਹੁਤ ਸਾਰੇ ਡਿਜ਼ਾਈਨ ਹੈਗੇ ਆ। ਦੇਖੋ ਜੇ ਤੁਸੀਂ ਕਹਿੰਦੇ ਵੀ ਥੋੜਾ ਜਿਹਾ ਹੈਵੀ ਦੇ ਵਿੱਚ ਲੈਣਾ ਹੈਗਾ, ਤੁਸੀਂ ਵੈਡਿੰਗ 'ਚ ਜਾਣਾ, ਪਾਰਟੀ ਤੇ ਜਾਣਾ, ਆਹ ਦੇਖੋ ਚੀਜ਼ਾਂ, ਤੁਸੀਂ ਗਲੇ ਦੇ ਕੰਮ ਦੇਖੋ, ਆਹ ਦੇਖੋ ਮਾਡਲ ਵਾਲਾ ਪੀਸ ਆ, ਫੋਟੋ ਵਾਲਾ, ਗਲੇ ਤੇ ਦੇਖੋ ਘੇਰਾ, ਬਾਹਾਂ ਤੇ ਵੀ ਦੇਖੋ ਕਿੰਨਾ ਹੈਵੀ ਵਰਕ ਆ। ਅਠਾਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਸੂਟ ਦੇ ਰਿਹਾ ਸਿਰਫ ਅਠਾਰਾਂ ਸੌ ਪਚਾਨਵੇਂ 'ਚ।
ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਕਲਰ ਆ ਚੁੱਕੇ ਹੈਗੇ ਆ, ਨਾਲ ਦੇਖੋ ਡਿਜ਼ਾਈਨਿੰਗ ਕਿੰਨੀ ਵਧੀਆ ਆ ਚੁੱਕੀ, ਲੈਸਾਂ ਲੱਗੀਆਂ, ਵੀ ਨੈਕ ਬਣਿਆ ਹੈਗਾ। ਆਪਾਂ ਤੁਹਾਨੂੰ ਦੇਣਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ ਵਿੱਚ, ਤੁਸੀਂ ਜਲਦੀ ਆ ਕੇ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਮੈਂ ਤਾਂ ਇਹ ਦੇਖ ਰਿਹਾ ਵੀ ਰੰਗਾਂ 'ਚ ਬਹੁਤ ਸੁਪਰ ਕੁਆਲਿਟੀ ਹੈਗੀ ਆ। ਇੱਥੇ ਤੁਹਾਨੂੰ ਆ ਕੇ ਕਿਸੇ ਵੀ ਸੇਲਜ਼ਮੈਨ ਨੂੰ ਪੁੱਛਣ ਦੀ ਲੋੜ ਨਹੀਂ ਵੀ ਇਹਦਾ ਰੇਟ ਕੀ ਹੈ, ਕਿੱਦਾਂ ਨਹੀਂ। ਇੱਥੇ ਪੂਰਾ ਪਾਰਦਰਸ਼ੀ ਕੰਮ ਆ, ਜਿਹੜਾ ਮਰਜ਼ੀ ਸੂਟ ਲਓ, ਸੂਟ ਦੇ ਉੱਤੇ ਰੇਟ ਲਿਖਿਆ ਮਿਲੂਗਾ ਤੁਹਾਨੂੰ।
ਸੋ ਇਹ ਵੀ ਦੇਖੋ ਕਿੰਨਾ ਪਿਆਰਾ ਸੂਟ ਆ ਚੁੱਕਾ ਹੈਗਾ, ਪੂਰਾ ਦੇਖੋ ਹੈਵੀ ਆ ਚੁੱਕਿਆ ਹੈਗਾ, ਫਰੰਟ ਪੂਰਾ ਹੈਵੀ ਆ ਚੁੱਕਿਆ ਹੈਗਾ। ਤੇ ਗੱਲ ਕਰ ਲਈ ਬਾਟਮ ਦੀ, ਬਾਟਮ ਪਲੇਨ ਮੈਣੀ ਹੈਗੀ ਆ, ਤੇ ਨਾਲ ਦੇਖੋ ਚੁੰਨੀਆਂ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ, ਠੀਕ ਹੈ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਪੱਚੀ ਸੌ ਤੇ ਪਚਾਨਵੇਂ, ਰੰਗ ਡੀਆਂ ਤੁਹਾਨੂੰ ਵੱਖੋ ਵੱਖਰੇ ਮੈਣੀ ਹੈਗੇ।
ਦੇਖੋ ਸੂਟਾਂ ਦੇ ਵਿੱਚ ਬਹੁਤ ਸੋਹਣੀ ਵੈਰਾਈਟੀ ਦੇਖ ਲਈ ਆ ਤੁਸੀਂ। ਹੁਣ ਸ਼ਰੱਗ ਦੇਖੋ, ਛੇ ਹਜ਼ਾਰ ਪੈਂਹਠ ਸੌ ਰੁਪਈਆ ਬਾਜ਼ਾਰ ਦੇ ਵਿੱਚ ਚੱਲਦਾ, ਤਗੜੇ ਤੋਂ ਤਗੜੇ ਸ਼ੋਰੂਮ ਤੇ ਚੱਲ ਜਾਓ ਭਾਵੇਂ। ਇਹਦੇ ਵਿੱਚ ਕੀ ਫਾਇਦਾ ਆ?
ਭਾਜੀ ਫਾਇਦਾ ਆਪਾਂ ਤੁਹਾਨੂੰ ਦੇਣਾ ਸਿਰਫ ਪੈਂਤੀ ਸੌ ਦੇਣਾ ਜੀ ਇਹ, ਜਿਹੜਾ ਮਰਜ਼ੀ ਲੈ, ਜਿਹੜਾ ਮਰਜ਼ੀ ਸਾਈਜ਼ ਲੈ, ਰੇਟ ਸਿਰਫ ਪੈਂਤੀ ਸੌ ਰੁਪਈਆ।
ਜਿਹੜਾ ਮਰਜ਼ੀ ਰੰਗ ਲੈ ਜਾਓ ਇਹਦੇ ਵਿੱਚੋਂ, ਮਤਲਬ ਪੈਂਤੀ ਸੌ ਰੁਪਏ ਤੋਂ ਆਪਣੇ ਕੋਲ ਸ਼ਰਾਰੇ ਗਰਾਰੇ ਸ਼ੁਰੂ ਹੋ ਜਾਂਦੇ ਆ।
ਉਹ ਭਾਜੀ ਅੱਠ ਸੌ ਪਚਾਨਵੇਂ ਸ਼ੁਰੂ ਹੋਏ ਸਾਡੇ ਕੋਲ ਸ਼ਰਾਰੇ ਗਰਾਰੇ ਭਾਜੀ, ਵੱਡਾ ਡਿਪੂ ਆ।
ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰਦੇ ਆ ਤੁਸੀਂ? ਦੋ ਹਜ਼ਾਰ ਰੁਪਇਆ ਕਿਰਾਇਆ ਚੱਲਦਾ ਬਾਜ਼ਾਰ 'ਚ, ਪੱਚੀ ਸੌ ਰੁਪਇਆ ਸਿਲਾਈ ਚੱਲਦੀ ਆ, ਤੁਸੀਂ ਕਹਿੰਦੇ ਅੱਠ ਸੌ ਪਚਾਨਵੇਂ ਦੇ ਸੀਤਾ ਸਿਲਾਇਆ ਲੈ ਜਾਓ।
ਅੱਛਾ ਠੀਕ ਹੈ। ਉਹ ਭਾਜੀ ਬਾਹਰ ਕੰਮ ਕਰਦੇ ਪਰ ਵੱਡੇ ਡਿਪੂ ਕੰਮ ਹੈ ਨਹੀਂ, ਮੱਥਾ ਦੇਖ ਕੇ ਬਿੰਦੀ ਲਾਉਣੀ ਹੈਗੀ ਆ। ਮੈਂ ਵੈਰਾਈਟੀ ਆ ਚੁੱਕੀ, ਦੇਖੋ ਤੁਹਾਡੇ ਵਾਸਤੇ ਖਜ਼ਾਨਾ ਆ ਚੁੱਕਿਆ, ਦੇਖੋ ਰੈਡੀਮੇਡ ਦਾ।
ਅੱਛਾ, ਸੂਟਾਂ ਨਾਲ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਜੋ ਮਰਜ਼ੀ ਲੈ ਜਾਓ।
ਬਿਲਕੁਲ ਬਿਲਕੁਲ, ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਵਧੀਆ ਆ ਚੁੱਕਿਆ ਹੈਗਾ। ਆਪਾਂ ਤੁਹਾਨੂੰ ਦੇਣਾ ਸਿਰਫ ਤੇਰਾਂ ਸੌ ਰੁਪਏ ਵਿੱਚ, ਦੇਖੋ ਕਿੰਨਾ ਹੈਵੀ ਆ ਚੁੱਕਾ ਜੀ ਇਹ।
ਯਾਰ ਕਿਹੜੀਆਂ ਗੱਲਾਂ ਤੁਸੀਂ ਕਰੀ ਜਾਂਦੇ ਹੋ? ਤੇਰਾਂ ਸੌ ਦੇ ਵਿੱਚ ਆਹ ਦਊਂਗੇ ਤੁਸੀਂ।
ਉਹ ਭਾਜੀ ਬਕਾਇਦਾ ਟੈਗ ਲੱਗੇ, ਲੇਖੇ ਲਗਾਇਆ ਹੋਇਆ ਅਸੀਂ।
ਘੇਰੇ ਤੇ ਦੇਖੋ ਕਿੰਨਾ ਸੋਹਣਾ ਕੰਮ ਆ, ਦੇਖੋ ਠੀਕ ਆ, ਵਨ ਪੀਸ ਡਰੈਸ ਆ। ਆ ਬੈਕ ਵੀ ਦੇਖੋ, ਫਿਰ ਤੁਸੀਂ ਇਹ ਬਾਜੂ ਤੇ ਦੇਖੋ ਕਿੰਨਾ ਸੋਹਣਾ ਕੰਮ ਆ ਦੇਖੋ। ਸੋ ਇਹਦਾ ਤੁਹਾਨੂੰ
ਰੇਟ ਵੀ ਦੇਖ ਲਓ ਕੀ ਆ, ਕੋਈ ਸੱਤ ਹਜ਼ਾਰ ਨਹੀਂ, ਕੋਈ ਅੱਠ ਨਹੀਂ, ਸਿਰਫ ਗਿਆਰਾਂ ਸੌ ਰੁਪਏ ਚ ਲੈ ਜਾਓ ਇਹ।
ਗਿਆਰਾਂ ਸੌ ਰੁਪਏ ਦੇ ਵਿੱਚ। ਹਾਂ, ਆ ਲਓ, ਆ ਦੇਖੋ ਤੁਸੀਂ ਗਿਆਰਾਂ ਸੌ ਰੁਪਏ ਦੇ ਵਿੱਚ ਵਨ ਪੀਸ ਡਰੈਸ ਲੈ ਕੇ ਜਾ ਸਕਦੇ ਆ।
ਆਪਣਾ ਰੈਂਟ ਤੇ ਨਹੀਂ ਆਪਣਾ,
ਅੱਖਾਂ ਮੀਟ ਕੇ Wada Depot ਤੇ ਆ ਜਾਓ, ਫਾਇਦੇ ਤੁਹਾਡੇ ਹੋ ਜਾਣੇ ਬਹੁਤ ਸਾਰੇ। ਬਾਈ ਕਿਸੇ ਨੇ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਹੈਵੀ ਵੀ ਕੋਈ ਹੁੰਦਾ ਨਾ ਸ਼ੌਕੀਨ, ਉਹ ਵੀ ਮਿਲ ਜੂ।
ਤੁਹਾਨੂੰ ਤੀਹ ਚਾਲੀ ਹਜ਼ਾਰ ਤੱਕ ਵੈਰਾਈਟੀ Wada Depot ਵਿੱਚ ਮਿਲ ਜਾਣੀ ਹੈਗੀ ਆ।
ਸੋ ਛੇਤੀ ਆ ਜਾਓ, ਮੇਰੇ ਖਿਆਲ ਨਾਲ ਤੁਹਾਡੀ ਤਸੱਲੀ ਵੀ ਹੋ ਗਈ ਹੋਣੀ ਆ। ਰੌਲਾ ਇਹਨਾਂ ਦਾ ਸੱਚੀ ਬਹੁਤ ਆ, Wada Depot, Wada Depot, Wada Depot ਹੋਈ ਪਈ ਸਾਰੇ ਪਾਸੇ। ਆਪਾਂ ਚੈੱਕ ਕਰਨਾ ਸੀ ਵੀ ਸੱਚੀ ਇਹ ਗੱਲਾਂ ਸਾਰੀ ਕਰ ਲਈ ਆ, ਮਾਲਕਾਂ ਨਾਲ ਗੱਲ ਵੀ ਕਰ ਲਈ ਆ, ਇਹਨਾਂ ਨਾਲ ਗੱਲ ਵੀ ਕਰ ਲਈ ਆ। ਇਹ ਕਹਿੰਦੇ ਵੀ ਜੋ ਅਸੀਂ ਆਪਣੀ ਜ਼ਬਾਨ ਤੋਂ ਤੁਹਾਨੂੰ ਰੇਟ ਦੱਸਦੇ ਉਹ ਰੇਟ ਦਵਾਂਗੇ। ਸੋ ਤੁਸੀਂ ਆ ਜਾਓ, ਵੱਡੇ ਫਾਇਦੇ ਹੋਣਗੇ।